ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਨੁੱਖ ਅਮੀਰ ਹੋਵੇ ਭਾਵੇਂ ਗਰੀਬ, ਉਸ ਨੂੰ ਆਪਣੇ ਕਰਮਾਂ ਦਾ ਹਿਸਾਬ ਦੇਣਾ ਹੀ ਪੈਂਦਾ ਹੈ। ਜਿਵੇਂ ਉਸ ਦੇ ਕਰਮ ਕੀਤੇ ਹੋਣ, ਉਵੇਂ ਦਾ ਫਲ ਉਹਨੂੰ ਮੰਨਣਾ ਪੈਂਦਾ ਹੈ। ਇਹ ਜ਼ਿੰਦਗੀ ਦੇ ਵਿੱਚ ਇਸ ਲਈ ਚੰਗੇ ਕਰਮ ਕਰਨ ਲਈ ਤੇ ਮਾੜੇ ਕੰਮ ਤੋਂ ਦੂਰ ਰਹਿਣ ਲਈ ਕਿਹਾ ਜਾਂਦਾ ਹੈ। ਸਾਧ ਸੰਗਤ ਜੀ, ਆਓ ਇਸ ਗੱਲ ਨੂੰ ਇੱਕ ਕਹਾਣੀ ਦੇ ਰਾਹੀਂ ਸਮਝਦੇ ਹਾਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕਿਸੇ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ। ਕਹਿੰਦੇ ਉਹ ਸੇਠ ਸ਼ੁਰੂ ਤੋਂ ਹੀ ਧਾਰਮਿਕ ਪ੍ਰਵਿਰਤੀ ਵਾਲਾ ਸੀ। ਉਸ ਨੇ ਆਪਣੇ ਘਰ ਸਾਧੂ ਸੰਤਾਂ ਦੀ ਆਪਣੇ ਹਿਸਾਬ ਦੇ ਨਾਲ ਸੇਵਾ ਪਾਣੀ ਕਰਿਆ ਕਰਨਾ, ਘਰ ਆਇਆ ਕਰਨਾ ਤੇ ਕਥਾ ਕੀਰਤਨ ਸਰਵਣ ਕਰਿਆ ਕਰਨਾ। ਜੇ ਘਰ ਕੋਈ ਲੋੜਵੰਦ ਆਉਂਦਾ ਤਾਂ ਉਹਦੀ ਵੀ ਮਦਦ ਕਰ ਦਿਆ ਕਰਨੀ। ਕਹਿੰਦੇ ਉਹਦੀ ਇੱਕ ਧੀ ਸੀ। ਉਹਨੇ ਨਾਲ ਦੇ ਨਗਰ ਇੱਕ ਸੇਠ ਦੇ ਘਰ ਆਪਣੀ ਧੀ ਨੂੰ ਵਿਆਹ ਦਿੱਤਾ। ਉਹ ਸੇਠ ਘਰ ਦਾ ਇਹ ਸੇਠ ਨਾਲੋਂ ਥੋੜ੍ਹਾ ਉਲਟ ਸੀ। ਕਿੰਨਾ ਧਨ ਸੰਪਤੀ ਇਸ ਸੇਠ ਨਾਲੋਂ ਜ਼ਿਆਦਾ ਸੀ, ਪਰ ਕਹਿੰਦੇ ਕਿ ਧਾਰਮਿਕ ਬਿਰਤੀ ਵਾਲਾ ਨਹੀਂ ਸੀ। ਜਿਸ ਸੇਠ ਦੀ ਧੀ ਸੀ, ਉਹ ਸੋਚਦਾ ਸੀ ਕਿ ਜੋ ਵੀ ਮਿਲਿਆ ਉਹ ਪਰਮਾਤਮਾ ਨੇ ਆਪਣੇ ਕਰਮਾਂ ਦੇ ਕਰਕੇ ਹੀ ਦਿੱਤਾ ਹੈ ਤੇ ਅੱਗੋਂ ਵੀ ਕਰਮ ਚੰਗੇ ਕਰੀਏ ਤੇ ਅੱਗੇ ਵੀ ਜ਼ਿੰਦਗੀ ਸੁਖਾਲੀ ਹੋ ਜਾਵੇ। ਇਸ ਕਰਕੇ ਉਹ ਦਾਨ ਪੁੰਨ 'ਤੇ ਵਿਸ਼ਵਾਸ ਰੱਖਿਆ ਕਰਦਾ ਸੀ ਅਤੇ ਕਥਾ ਕੀਰਤਨ ਸੁਣ ਕੇ ਉਹ ਇਸ ਗੱਲ ਨੂੰ ਮੰਨਦਾ ਸੀ ਕਿ ਵਿਚਾਰ ਬਦਲ ਜਾਂਦੇ ਹਨ। ਦੂਜਾ ਸੇਠ ਇਸ ਦੇ ਉਲਟ ਸੀ। ਕਹਿੰਦੇ ਉਹਨਾਂ ਦੇ ਘਰ ਕੀਰਤਨ ਕਥਾ ਹੁੰਦਾ, ਨਾ ਕੋਈ ਸੁਣਦਾ ਤੇ ਨਾ ਹੀ ਕੋਈ ਦਾਨ ਪੁੰਨ ਕਰਦਾ। ਕਹਿੰਦੇ ਧੀ ਨੇ ਉੱਥੇ ਜਾ ਕੇ ਕੁਝ ਦਿਨ ਵੇਖਿਆ। ਇੱਕ ਦਿਨ ਸੱਸ ਤੇ ਨੂੰਹ ਵਿਹੜੇ 'ਚ ਬੈਠੀਆਂ ਹੋਈਆਂ ਸਨ। ਕਹਿੰਦੇ ਬੂਹੇ 'ਤੇ ਕੋਈ ਸੰਤ ਫਕੀਰ ਆ ਕੇ ਆਵਾਜ਼ ਦਿੰਦੇ ਨੇ। ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਏ ਤੇ ਇੰਨੇ ਨੂੰ ਸੱਸ ਨੂੰਹ ਨੂੰ ਕਹਿੰਦੀ ਜਾ ਕੇ, ਇੱਥੇ ਕੁਝ ਨਹੀਂ ਹੈ, ਅਗਲੇ ਘਰ ਚਲਾ ਜਾ। ਨੂੰਹ ਨੇ ਉਵੇਂ ਹੀ ਆਗਿਆ ਮੰਨ ਕੇ ਤੇ ਬਾਹਰ ਜਾ ਕੇ ਬੂਹਾ ਖੋਲ੍ਹਿਆ ਕਿ ਸੰਤ ਜੀ, ਇਸ ਘਰ ਕੁਝ ਵੀ ਨਹੀਂ ਹੈ, ਤੁਸੀਂ ਅੱਗੇ ਚਲੇ ਜਾਓ। ਅੱਗੋਂ ਸੰਤ ਫਕੀਰ ਕਹਿੰਦੇ, ਧੀਏ, ਫਿਰ ਤੁਸੀਂ ਕੀ ਖਾਂਦੇ ਹੋ? ਕਹਿੰਦੀ, ਸੰਤ ਜੀ, ਅਸੀਂ ਤਾਂ ਬੇਹਾ ਖਾਣਾ ਹੀ ਖਾਂਦੇ ਹਾਂ। ਅੱਗੋਂ ਉਹਨਾਂ ਕਿਹਾ ਕਿ ਫਿਰ ਇਹ ਬੇਹਾ ਕਿੰਨਾ ਕੁ ਸਮਾਂ ਚੱਲੇਗਾ? ਕਹਿਣ ਲੱਗੀ ਕਿ ਇਹ ਬੇਹੱਦ ਕੁਝ ਸਮੇਂ ਚੱਲੇਗਾ। ਕਹਿੰਦੇ ਕਿ ਸੰਤ ਕਹਿੰਦਾ ਕਿ ਫਿਰ ਕੀ ਖਾਇਆ ਕਰੋਗੇ? ਕਹਿੰਦੀ ਕਿ ਫਿਰ ਤੁਹਾਡੇ ਵਾਂਗੂ ਗਜ਼ਾ ਕਰਕੇ ਖਾ ਲਿਆ ਕਰਾਂਗੇ। ਹੁਣ ਸੰਤ ਫਕੀਰ ਨੂੰ ਆਪਣਾ ਉੱਤਰ ਮਿਲ ਚੁੱਕਾ ਸੀ। ਹੁਣ ਸੱਸ ਵਿਹੜੇ 'ਚ ਬੈਠੀ ਸਾਰਾ ਕੁਝ ਸੁਣਦੀ ਪਈ ਸੀ ਕਿ ਬੇਹਾ ਖਾਣਾ ਖਾਂਦੇ ਹਾਂ ਤੇ ਬੇਹ ਕੁਝ ਸਮੇਂ ਹੀ ਚੱਲੇਗਾ ਤੇ ਫਿਰ ਅਸੀਂ ਮੰਗ ਕੇ ਖਾਵਾਂਗੇ। ਜਿਵੇਂ ਹੀ ਉਹ ਬੂਹਾ ਬੰਦ ਕਰਕੇ ਅੰਦਰ ਆਈ, ਉਸੇ ਸਮੇਂ ਸੱਸ ਉੱਚੀ ਉੱਚੀ ਰੌਲਾ ਪਾਉਣ ਲੱਗ ਗਈ। ਕਹਿੰਦੀ ਕਿ ਤੂੰ ਲੋਕਾਂ ਨੂੰ ਕਹਿੰਦੀ ਹੈ ਕਿ ਅਸੀਂ ਬੇਹਾ ਖਾਂਦੇ ਹਾਂ, ਸਾਡੇ ਘਰ ਤਿੰਨ ਸਮੇਂ ਪ੍ਰਸ਼ਾਦਾ ਬਣਦਾ ਹੈ, ਤੈਨੂੰ ਪਾਉਣ ਨੂੰ ਸੋਹਣੇ ਕੱਪੜੇ ਦਿੰਦੇ ਹਾਂ, ਲੋਕਾਂ ਸਾਹਮਣੇ ਤੂੰ ਸਾਡੀ ਥੂ ਥੂ ਕਰਵਾਈ ਜਾਂਦੀ ਹੈ। ਨੂੰਹਾਂ ਤੇ ਘਰ ਨੂੰ ਚਾਰ ਚੰਨ ਲਗਾਉਂਦੀਆਂ ਨੇ, ਤੂੰ ਤਾਂ ਸਾਡੇ ਮਾੜੀ ਬੋਲੀ ਬੋਲੀ ਜਾਂਦੀ ਹੈ। ਕਹਿੰਦੇ ਕਿ ਉਹਨੇ ਬੜੇ ਐਵੇਂ ਦੇ ਅਪਸ਼ਬਦ ਬੋਲੇ। ਸ਼ਾਮ ਹੋਈ ਤੇ ਨੂੰਹ ਕੋਨੇ 'ਚ ਚੁੱਪ ਕਰਕੇ ਬੈਠੀ ਹੋਈ ਸੀ। ਸੱਸ ਮੰਜੇ 'ਤੇ ਬੈਠੀ ਬੋਲੀ ਜਾਵੇ ਤੇ ਸਹੁਰਾ ਉਹਦਾ ਘਰ ਵਾਲਾ, ਤੇ ਜਦੋਂ ਦੋਨੋਂ ਜਾਣੇ ਆਏ ਤੇ ਕਹਿੰਦੇ ਕਿ ਘਰ ਦੇ ਐਵੇਂ ਹਾਲਾਤ ਦੇਖ ਕੇ ਉਹ ਸਮਝ ਗਏ ਕਿ ਘਰ ਅੱਜ ਕੁਝ ਨਾ ਕੁਝ ਵਾਪਰਿਆ ਹੈ। ਕਹਿੰਦੇ ਸਹੁਰੇ ਨੇ ਆ ਕੇ ਸੱਸ ਨੂੰ ਪੁੱਛਿਆ ਕਿ ਕੀ ਹੋਇਆ ਹੈ। ਉਹਨੇ ਸਾਰੀ ਗੱਲ ਦੱਸੀ ਕਿ ਇੱਕ ਸੰਤ ਫਕੀਰ ਆਏ ਸਨ, ਉਹਨਾਂ ਨੂੰ ਕਹਿੰਦੇ ਕਿ ਅਸੀਂ ਬੇਹਾ ਪ੍ਰਸ਼ਾਦਾ ਖਾਂਦੇ ਹਾਂ ਤੇ ਜਿੰਨਾ ਚਿਰ ਬੇਹਾ ਚੱਲੇਗਾ ਖਾ ਲਵਾਂਗੇ, ਫਿਰ ਅਸੀਂ ਮੰਗ ਕੇ ਖਾਇਆ ਕਰਾਂਗੇ। ਇਹ ਘਰ ਦੀ ਸੁੱਖ ਨਹੀਂ ਮੰਗਦੀ, ਐਵੇਂ ਆਪਾਂ ਮਨਹੂਸ ਨੂੰ ਲੈ ਆਂਦਾ ਹੈ। ਸਹੁਰਾ ਜਿਹੜਾ ਸੀ ਉਹ ਭਾਵੇਂ ਧਾਰਮਿਕ ਬਿਰਤੀ ਵਾਲਾ ਨਹੀਂ ਸੀ, ਪਰ ਠੰਡੇ ਸੁਭਾਅ ਦਾ ਸੀ, ਹਰ ਇੱਕ ਗੱਲ ਨੂੰ ਸਮਝਣ ਵਾਲਾ ਸੀ। ਉਹਨੇ ਨੂੰਹ ਨੂੰ ਬੁਲਾਇਆ ਤੇ ਉਹਨੇ ਪੁੱਛਿਆ, ਧੀਏ ਤੂੰ ਇਹ ਸਾਰਾ ਕੁਝ ਕਿਹਾ ਹੈ? ਉਹਨੇ ਕਿਹਾ, ਹਾਂਜੀ। ਉਹ ਕਹਿੰਦੇ ਕਿ ਫਿਰ ਇਹ ਕਹਿਣ ਦੇ ਪਿੱਛੇ ਤੇਰਾ ਕਾਰਨ ਕੀ ਹੈ? ਕਹਿੰਦੀ ਕਿ ਦੇਖੋ, ਜਦੋਂ ਦਾ ਮੇਰਾ ਜਨਮ ਹੋਇਆ ਹੈ ਮੈਂ ਆਪਣੇ ਪਿਤਾ ਜੀ ਦੇ ਘਰ ਬੜਾ ਸੋਹਣਾ ਖਾਂਦੀ ਹਾਂ, ਬੜੇ ਸੋਹਣੇ ਕੱਪੜੇ ਪਹਿਨਦੀ ਹਾਂ, ਮੈਨੂੰ ਜਨਮ ਤੋਂ ਹੀ ਕਿਸੇ ਚੀਜ਼ ਦੀ ਘਾਟ ਨਹੀਂ ਹੋਈ। ਮੈਂ ਇਸ ਘਰ ਆਈ, ਇੱਥੇ ਵੀ ਸੋਹਣਾ ਖਾਂਦੀ ਹਾਂ ਤੇ ਸੋਹਣਾ ਪਾਇਆ ਹੈ, ਕਿਸੇ ਚੀਜ਼ ਦੀ ਘਾਟ ਨਹੀਂ ਹੋਈ। ਪਰ ਤੁਸੀਂ ਇੱਕ ਗੱਲ ਧਿਆਨ ਨਾਲ ਦੇਖੋ, ਕਈ ਲੋਕਾਂ ਨੂੰ ਜ਼ਿੰਦਗੀ ਤੋਂ ਹੀ ਬੜੀਆਂ ਦੁੱਖ ਤੇ ਤਕਲੀਫਾਂ ਆਉਂਦੀਆਂ ਨੇ, ਇੱਕ ਸਮੇਂ ਖਾਣ ਨੂੰ ਨਹੀਂ ਮਿਲਦਾ, ਮੈਂ ਤਾਂ ਤਿੰਨੋਂ ਸਮੇਂ ਤਾਜ਼ਾ ਪ੍ਰਸ਼ਾਦਾ ਖਾਂਦੀ ਹਾਂ। ਉਹਨੇ ਕਿਹਾ ਕਿ ਫਿਰ ਕਹਿੰਦੀ ਕਿ ਕਿਸੇ ਨੂੰ ਖਾਣ ਨੂੰ ਨਹੀਂ ਮਿਲਦਾ, ਮੈਨੂੰ ਤਿੰਨੇ ਸਮੇਂ ਮਿਲਦਾ ਹੈ। ਜੀਵਨ 'ਚ ਕੋਈ ਵੀ ਮੁਸ਼ਕਲ ਵੀ ਨਹੀਂ ਹੈ। ਤੁਹਾਨੂੰ ਲੱਗਦਾ ਹੈ ਕਿ ਰੱਬ ਬਖਸ਼ਿਸ਼ ਆਪ ਕਰਦਾ ਪਿਆ ਹੈ? ਉਹ ਕਹਿੰਦੇ ਕਿ ਧੀਏ ਮੈਂ ਸਮਝਿਆ ਨਹੀਂ। ਕਹਿੰਦੀ, ਪਿਤਾ ਜੀ, ਜੋ ਜਿਵੇਂ ਦੇ ਕਰਮ ਕਰਦਾ ਹੈ ਉਹਨੂੰ ਉਵੇਂ ਦੀ ਜ਼ਿੰਦਗੀ ਮਿਲਦੀ ਹੈ। ਮੈਂ ਪਿਛਲੇ ਜਨਮ ਚੰਗੇ ਕਰਮ ਕੀਤੇ ਸਨ, ਪਰ ਇਸ ਜਨਮ ਸੁੱਖ ਮਾਣ ਰਹੀ ਹਾਂ। ਪਰ ਇਸ ਜਨਮ ਮੈਂ ਕੋਈ ਵੀ ਕਰਮ ਚੰਗਾ ਨਹੀਂ ਕਰ ਰਹੀ, ਕੋਈ ਵੀ ਦਾਨ ਪੁੰਨ ਨਹੀਂ ਕਰ ਰਹੀ, ਨਾ ਹੀ ਕੋਈ ਕਥਾ ਕੀਰਤਨ ਸਰਵਣ ਕਰਦੀ ਪਈ ਹਾਂ। ਇਸ ਕਰਕੇ ਮੇਰਾ ਪਿਛਲੇ ਜਨਮ ਦਾ ਮੈਂ ਹੁਣ ਖਾਂਦੀ ਹਾਂ। ਭਾਵ ਹੁਣ ਵਿਆਹ ਹੈ, ਜਿਹੜਾ ਵਿਆਹ ਸੀ ਉਹ ਇਸ ਜਨਮ 'ਚ ਭਾਵ ਹੁਣ ਜਿਹੜਾ ਵਿਆਹ ਹੈ ਉਹ ਇਸ ਜਨਮ 'ਚ ਖਾਂਦੀ ਹਾਂ। ਅੱਗੇ ਤਾਂ ਮੈਂ ਕੁਝ ਨਹੀਂ ਕੀਤਾ, ਇਸ ਕਰਕੇ ਅੱਗੇ ਜਾ ਕੇ ਤਾਂ ਮੈਨੂੰ ਮੰਗ ਕੇ ਹੀ ਖਾਣਾ ਪਵੇਗਾ। ਮੰਗ ਕੇ ਖਾਣ ਨਾਲ ਜੋ ਕੁਝ ਵੀ ਦਏਗਾ ਉਹਦੇ 'ਚ ਸੰਤੁਸ਼ਟੀ ਕਰਨੀ ਪਏਗੀ। ਹੁਣ ਸਹੁਰਾ ਉਹਦੀ ਸਾਰੀ ਗੱਲ ਸਮਝ ਚੁੱਕਾ ਸੀ।
ਉਹਨੇ ਕਿਹਾ ਕਿ ਧੀਏ, ਤੂੰ ਇਹ ਸਾਰਾ ਗਿਆਨ ਕਿੱਥੋਂ ਇਕੱਠਾ ਕੀਤਾ? ਉਹਨੇ ਕਿਹਾ, ਪਿਤਾ ਜੀ, ਸਾਡੇ ਘਰ ਬੜੇ ਸੰਤ ਫਕੀਰ ਆਉਂਦੇ ਸਨ। ਮੇਰੇ ਪਿਤਾ ਜੀ ਉਹਨਾਂ ਦੀ ਸੇਵਾ ਕਰਿਆ ਕਰਦੇ ਸਨ। ਸ਼ਾਮ ਨੂੰ ਉਹ ਸਾਨੂੰ ਕਥਾ ਕੀਰਤਨ ਸੁਣਾਇਆ ਕਰਦੇ ਸਨ ਤੇ ਉੱਥੋਂ ਇਹ ਸਭ ਕੁਝ ਸਿੱਖਿਆ। ਉਹਨੇ ਕਿਹਾ, ਧੀਏ, ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਹੁਣ ਤੋਂ ਹੀ ਮੈਂ ਦਾਨ ਪੁੰਨ ਕਰਿਆ ਕਰਾਂਗਾ। ਕਹਿੰਦੇ ਅਗਲੇ ਦਿਨ ਉਹ ਸੇਠ ਆਪਣੇ ਗੋਦਾਮ 'ਚ ਜਾਂਦਾ ਹੈ। ਗੋਦਾਮ 'ਚ ਉਸ ਦਿਨ ਬੜਾ ਮੀਂਹ ਪੈਣ ਕਰਕੇ ਬੋਰੀਆਂ ਗਿੱਲੀਆਂ ਹੋ ਜਾਂਦੀਆਂ ਹਨ, ਜਿਸ ਕਰਕੇ ਕੁਝ ਅਨਾਜ ਜਿਹੜਾ ਉਹ ਖਰਾਬ ਹੋ ਜਾਂਦਾ ਹੈ। ਉਸ ਦੇ ਵਿੱਚੋਂ ਮੁਸ਼ਕ ਆਉਣ ਲੱਗ ਜਾਂਦੀ ਹੈ। ਹੁਣ ਉਹ ਸੋਚਦੇ ਨੇ ਕਿ ਇਹਨੂੰ ਸੁੱਟਣਾ ਹੈ। ਉਹ ਕਹਿੰਦੇ ਕਿ ਸੁੱਟਣਾ ਕਿਉਂ? ਤੇ ਇੱਕ ਗੱਲ ਕਹਿੰਦੇ ਸੀ ਕਿ ਦਾਨ ਪੁੰਨ ਕਰਿਆ ਕਰੋ। ਕਹਿੰਦੇ ਸਾਰੀਆਂ ਬੋਰੀਆਂ ਸਾਡੇ ਵਿਹੜੇ 'ਚ ਜਾ ਕੇ ਲਾ ਦਿਓ, ਉਹ ਜਿਹੜੀ ਮੇਰੀ ਧੀ ਹੈ ਉਹ ਆਪੇ ਸਾਰਾ ਦਾਨ ਕਰ ਦੇਵੇਗੀ। ਸ਼ਾਮ ਹੋਈ ਤੇ ਸਾਰੀਆਂ ਬੋਰੀਆਂ ਘਰ ਆ ਗਈਆਂ ਤੇ ਹੁਣ ਸੇਠ ਨੇ ਆਪਣੀ ਨੂੰਹ ਨੂੰ ਬੁਲਾਇਆ। ਉਹਨੇ ਕਿਹਾ, ਧੀਏ, ਤੂੰ ਕਹਿੰਦੀ ਸੀ ਦਾਨ ਪੁੰਨ ਕਰਨਾ ਹੈ, ਆਹ ਸਾਰੀਆਂ ਅਨਾਜ ਦੀਆਂ ਬੋਰੀਆਂ ਨੇ, ਭਾਵੇਂ ਆਟਾ ਪੀਹ ਕੇ ਤੇ ਭਾਵੇਂ ਕਣਕ, ਜਿਹਨੂੰ ਜ਼ਰੂਰਤ ਹੈ ਤੂੰ ਦਾਨ ਕਰ ਦੇ। ਉਹਨੇ ਕਿਹਾ, ਠੀਕ ਹੈ। ਹੁਣ ਉਹ ਜਦੋਂ ਬੋਰੀਆਂ ਦੇ ਕੋਲ ਜਾਂਦੀ ਹੈ ਤੇ ਇੰਨੀ ਮੁਸ਼ਕ ਆਉਂਦੀ ਹੈ ਕਿ ਜਦੋਂ ਕੋਲ ਦੇਖਦੀ ਹੈ ਤੇ ਉਹ ਖਾਣ ਯੋਗ ਨਹੀਂ ਹੁੰਦਾ। ਹੁਣ ਉਹਨੇ ਸੋਚਿਆ ਕਿ ਉਹਨਾਂ ਨੂੰ ਅੱਧੀ ਗੱਲ ਪਿਤਾ ਜੀ ਨੂੰ ਸਮਝ ਆਈ ਹੈ। ਉਹਨੇ ਅਗਲੇ ਦਿਨ ਅਨਾਜ ਪੀਹ ਕੇ ਪ੍ਰਸ਼ਾਦਾ ਪਕਾਇਆ। ਕਹਿੰਦੇ ਕਿ ਜਦੋਂ ਦੁਪਹਿਰ ਵੇਲੇ ਸੇਠ ਖਾਣ ਆਇਆ ਤਾਂ ਉਹਦਾ ਪੁੱਤ ਤੇ ਉਹ ਕਹਿੰਦੇ ਕਿ ਰੋਟੀ ਐਵੇਂ ਲੱਗਦੀ ਹੈ ਜਿਵੇਂ ਸੁੱਕੀ ਹੈ, ਹੋਰ ਪ੍ਰਸ਼ਾਦੇ 'ਚੋਂ ਅਜੀਬ ਜਿਹੀ ਮੁਸ਼ਕ ਆਉਂਦੀ ਹੈ। ਉੱਥੇ ਮੰਜੇ 'ਤੇ ਬੈਠੀ ਸੱਸ ਉੱਚੀ ਉੱਚੀ ਰੌਲਾ ਪਾਉਣ ਲੱਗ ਗਈ, ਇਹਨੇ ਤੇ ਮੰਗਤਿਆਂ ਵਾਲਾ ਪ੍ਰਸ਼ਾਦਾ ਤੁਹਾਨੂੰ ਖਵਾ ਦਿੱਤਾ ਹੈ। ਉਹਦਾ ਸਹੁਰਾ ਕਹਿੰਦਾ, ਧੀਏ, ਆਪਣੀ ਖਾਣ ਲਈ ਤੂੰ ਨਿੰਮ ਦੇ ਥੱਲੇ ਅਲੱਗ ਤੋਂ ਮੈਂ ਰੱਖਿਆ ਹੋਇਆ ਹੈ ਦਾਨ ਪੁੰਨ ਲਈ। ਉਹਨੇ ਕਿਹਾ ਕਿ ਇਹ ਅਲੱਗ ਹੈ। ਪਿਤਾ ਜੀ, ਆਪਾਂ ਜੋ ਵੀ ਦਾਨ ਪੁੰਨ ਕਰਦੇ ਹਾਂ, ਅੱਗੇ ਜਾ ਕੇ ਉਹੀ ਆਪਾਂ ਨੂੰ ਵਾਪਸ ਮਿਲਦਾ ਹੈ। ਹੁਣ ਤੁਸੀਂ ਆਹ ਖਰਾਬ ਅੰਨ ਜਿਹੜਾ ਦਾਨ ਕਰਦੇ ਪਏ ਹੋ ਤੇ ਅੱਗੇ ਜਾ ਕੇ ਤੁਹਾਨੂੰ ਇਹੀ ਖਾਣਾ ਪੈਣਾ ਹੈ। ਇਸ ਕਰਕੇ ਮੈਂ ਇਹਦੇ ਆਟੇ ਦੀ ਰੋਟੀ ਬਣਾਈ ਹੈ। ਹੁਣ ਤੋਂ ਹੀ ਖਾਣ ਦੀ ਆਦਤ ਪਾ ਲਈਏ, ਅੱਗੇ ਜਾ ਕੇ ਵੀ ਇਹੀ ਮਿਲੇਗਾ। ਹੁਣ ਉਹ ਸਹੁਰਾ ਉਹਦੀ ਚੰਗੀ ਤਰ੍ਹਾਂ ਗੱਲ ਸਮਝ ਗਿਆ। ਮੇਰੀ ਧੀ ਬਹੀ ਰੋਟੀ ਕਿਹਾ ਤੇ ਬਹੀ ਰੋਟੀ ਦਾ ਜਿਹੜਾ ਉਹਨੇ ਮੈਨੂੰ ਤਰੀਕਾ ਦੱਸਿਆ, ਉਹਦਾ ਭਾਵ ਪਿੱਛੇ ਕਹੀ ਸੀ। ਉਹਨੇ ਕਿਹਾ, ਧੀਏ, ਮੈਨੂੰ ਮਾਫ ਕਰ ਦੇ। ਉਹਨੇ ਸਾਰਾ ਅੰਨ ਜਿਹੜਾ ਸੀ, ਕਹਿੰਦੇ ਨਾਲ ਹੀ ਇੱਕ ਦਰਿਆ ਦੇ ਛੋਟੀਆਂ ਛੋਟੀਆਂ ਮੱਛੀਆਂ ਸਨ, ਉਹ ਸਾਰਾ ਵਗਾ ਦਿੱਤਾ। ਕਹਿੰਦੇ ਆਪਣੇ ਗੋਦਾਮ 'ਚੋਂ ਤਾਜ਼ਾ ਤੇ ਸਾਫ਼ ਅੰਨ ਲਿਆ ਕੇ ਦਾਨ ਪੁੰਨ ਕਰਨਾ ਆਰੰਭ ਕਰ ਦਿੱਤਾ।
ਉਸ ਦਿਨ ਤੋਂ ਹੀ ਉਹਦੇ ਘਰ ਦੇ ਅੱਗੇ ਹਮੇਸ਼ਾ ਕਹਿੰਦੇ ਲੰਗਰ ਲੱਗਦੇ ਹਨ ਅਤੇ ਹੁਣ ਸਾਰੇ ਉਸ ਨੂੰ ਅਸੀਸਾਂ ਦਿਆ ਕਰਦੇ ਹਨ। ਉਹ ਸੇਠ ਦੇ ਘਰ ਸਿਆਣੀ ਨੂੰਹ ਆਉਣ ਕਰਕੇ ਉਹਦੇ ਸਾਰੇ ਕਰਮ ਬਦਲ ਗਏ। ਇਸ ਕਰਕੇ ਆਪਾਂ ਨੂੰ ਦਾਨ ਪੁੰਨ ਕਰਨਾ ਚਾਹੀਦਾ ਹੈ। ਹੋ ਸਕਦਾ ਹੈ ਆਪਾਂ ਸਾਰੇ ਆਪਣੀ ਬੇਹੀ ਰੋਟੀ ਹੀ ਖਾ ਰਹੇ ਹੋਈਏ, ਫਿਰ ਅੱਗੇ ਜਾ ਕੇ ਕੁਝ ਵੀ ਨਾ ਮਿਲੇ। ਇਸ ਤੋਂ ਚੰਗਾ ਹੈ ਹੁਣੇ ਹੀ ਇਕੱਠਾ ਕਰ ਲਓ ਤੇ ਘੱਟ ਤੋਂ ਘੱਟ ਉਹ ਬੇਹਾ ਖਾਣ ਨੂੰ ਮਿਲੇਗਾ। ਹੁਣ ਆਪਾਂ ਬੇਹਾ ਖਾਂਦੇ ਹਾਂ, ਜੇ ਹੁਣ ਦਾਨ ਪੁੰਨ ਨਹੀਂ ਕੀਤਾ ਤੇ ਅੱਗੇ ਜਾ ਕੇ ਜਮਾਂ ਖਾਲੀ ਹੋ ਜਾਵੇਗਾ, ਫਿਰ ਦੁੱਖ ਹੀ ਦੁੱਖ ਹੋਣਗੇ। ਇਸ ਕਰਕੇ ਇਹ ਬੇਹ ਦਾ ਉਪਾਅ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਫਿਰ ਆਪਾਂ ਸੁੱਖ ਮਾਣ ਸਕਦੇ ਹਾਂ। ਇਸ ਲਈ ਜੋ ਸਮਾਂ ਚੱਲ ਰਿਹਾ ਹੈ, ਚੰਗੇ ਕਰਮ ਕਰਨੇ ਚਾਹੀਦੇ ਹਨ, ਕਿਉਂਕਿ ਇਹਨਾਂ ਕਰਮਾਂ ਨਾਲ ਹੀ ਸਾਡਾ ਭਵਿੱਖ ਬਣਦਾ ਹੈ। ਜੋ ਕਰਮ ਕਿਸੇ ਨੂੰ ਦੁੱਖ ਨਾ ਦੇਵੇ, ਉਹ ਕੀਤੇ ਕਰਮ ਵੀ ਫਿਰ ਪੁੰਨ ਬਣ ਜਾਂਦੇ ਹਨ। ਇਸ ਲਈ ਕਿਹਾ ਜਾਂਦਾ ਹੈ ਕਿ ਜਿਵੇਂ ਦਾ ਕਰਮ ਕਰੋਗੇ, ਉਵੇਂ ਦਾ ਫਲ ਪਾਓਗੇ। ਆਪਾਂ ਨੂੰ ਹਰ ਕਥਾ, ਹਰ ਸ਼ਬਦ, ਹਰ ਕਈ ਗੱਲ ਵਿੱਚੋਂ ਕੁਝ ਨਾ ਕੁਝ ਸਿੱਖਿਆ ਮਿਲਦੀ ਹੈ। ਇਹ ਜਿਹੜਾ ਗਿਆਨ ਇਕੱਠਾ ਹੋ ਰਿਹਾ ਹੈ, ਇਹ ਕਿਤੇ ਨਾ ਕਿਤੇ ਕੰਮ ਜ਼ਰੂਰ ਆਉਂਦਾ ਹੈ। ਇਸ ਲਈ ਸਿਆਣੇ ਕਿਹਾ ਕਰਦੇ ਸੀ ਕਿ ਘੱਟ ਬੋਲੋ ਤੇ ਵੱਧ ਸੁਣੋ। ਮਨੁੱਖ ਇਸ ਨਾਲ ਗਿਆਨ ਇਕੱਠਾ ਕਰਕੇ ਜ਼ਿੰਦਗੀ ਨੂੰ ਬਦਲ ਲੈਂਦਾ ਹੈ। ਐਵੇਂ ਹੀ ਸੰਗਤ ਜੀ, ਕਹਿੰਦੇ ਇੱਕ ਨਗਰ ਸੀ, ਉਹਦੇ ਵਿੱਚ ਇੱਕ ਰਾਜਾ ਰਿਹਾ ਕਰਦਾ ਸੀ। ਉਹ ਰਾਜੇ ਨੂੰ ਸੰਤ ਫਕੀਰ ਤੇ ਦਾਨ ਪੁੰਨ ਕਰਨ ਵਾਲਿਆਂ ਤੋਂ ਬੜੀ ਈਰਖਾ ਸੀ। ਉਹਨੇ ਸਾਰੇ ਰਾਜ 'ਚ ਐਲਾਨ ਕਰ ਦਿੱਤਾ ਕਿ ਮੇਰੇ ਰਾਜ ਵਿੱਚ ਕੋਈ ਵੀ ਕਿਸੇ ਨੂੰ ਦਾਨ ਪੁੰਨ ਨਹੀਂ ਕਰੇਗਾ। ਜੇਕਰ ਮੈਂ ਦਾਨ ਪੁੰਨ ਕਰਦਾ ਦੇਖ ਲਿਆ ਤੇ ਕਿਸੇ ਸੰਤ ਕੋਲ ਬੈਠੇ ਨੂੰ ਦੇਖ ਲਿਆ ਤੇ ਤੁਹਾਨੂੰ ਸਜ਼ਾ ਮਿਲੇਗੀ। ਦਾਨ ਪੁੰਨ ਨਾ ਕਰਿਆ ਕਰਦੇ ਤੇ ਨਾ ਹੀ ਕਿਸੇ ਸੰਤ ਜਾਂ ਕਿਸੇ ਫਕੀਰ ਕੋਲ ਬੈਠਿਆ ਕਰਦੇ, ਤਾਂ ਕਿ ਉਹਨਾਂ ਨੂੰ ਸਜ਼ਾ ਨਾ ਮਿਲ ਸਕੇ। ਕਹਿੰਦੇ ਸਾਰੇ ਨਗਰ ਦੇ ਲੋਕ ਰਾਜੇ ਤੋਂ ਡਰਦੇ ਸਨ। ਇੱਕ ਦਿਨ ਇੱਕ ਸੰਤ ਫਕੀਰ ਤੁਰਦੇ ਤੁਰਦੇ ਸਾਰੇ ਨਗਰ 'ਚ ਘੁੰਮਦੇ ਪਏ ਸੀ ਦੋ ਪ੍ਰਸ਼ਾਦਿਆਂ ਦੇ ਲਈ, ਪਰ ਸਾਰੇ ਨਗਰ 'ਚੋਂ ਲੰਘ ਗਏ, ਕਿਸੇ ਨੇ ਕੁਝ ਵੀ ਨਾ ਦਿੱਤਾ। ਤੁਰਦੇ ਤੁਰਦੇ ਨਗਰ ਤੋਂ ਬਾਹਰ ਆਏ ਤੇ ਨਗਰ ਤੋਂ ਬਾਹਰ ਇੱਕ ਕੁਟੀਆ ਬਣੀ ਹੋਈ ਸੀ। ਉੱਥੇ ਇੱਕ ਬੀਬੀ ਰਿਹਾ ਕਰਦੀ ਸੀ। ਉਹਦੇ ਮਾਂ ਪਿਓ ਨਹੀਂ ਸਨ, ਉਹ ਇਕੱਲੀ ਹੀ ਰਿਹਾ ਕਰਦੀ ਸੀ। ਸੰਤ ਫਕੀਰ ਨੇ ਉਹਨਾਂ ਦਾ ਬੂਹਾ ਖੜਕਾਇਆ ਤੇ ਜਦੋਂ ਬੂਹਾ ਖੜਕਾਇਆ ਤਾਂ ਬੀਬੀ ਬਾਹਰ ਆਈ। ਉਹਨਾਂ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਹੋ? ਅੱਗੋਂ ਸੰਤ ਫਕੀਰ ਕਹਿੰਦੇ ਕਿ 2 ਦਿਨ ਹੋ ਗਏ ਹਨ, ਭੁੱਖ ਨਾਲ ਵਿਆਕੁਲ ਹਾਂ, ਰਸਤੇ 'ਚ ਕਿਸੇ ਨੇ ਪ੍ਰਸ਼ਾਦਾ ਨਹੀਂ ਦਿੱਤਾ, ਸਭ ਤੋਂ ਮੰਗ ਲਿਆ। ਬੀਬਾ, ਤੂੰ ਦੋ ਪ੍ਰਸ਼ਾਦੇ ਮੈਨੂੰ ਦੇ ਦੇ। ਉਹਨੇ ਸਾਰੀ ਗੱਲ ਦੱਸੀ ਕਿ ਸਾਡੇ ਨਗਰ ਦੇ ਰਾਜੇ ਨੇ ਪ੍ਰਸ਼ਾਦੇ ਦਾਨ ਕਰਨ ਤੋਂ ਜਾਂ ਕੋਈ ਵੀ ਚੀਜ਼ ਦਾਨ ਕਰਨ ਤੋਂ ਮਨ੍ਹਾ ਕੀਤਾ ਹੈ। ਜੇਕਰ ਉਹਨੂੰ ਪਤਾ ਲੱਗ ਗਿਆ ਤੇ ਉਹ ਸਰੀਰ ਦੇ ਛੋਟੇ-ਛੋਟੇ ਜਿਹੜੇ ਉਹ ਟੁਕੜੇ ਕਰਵਾ ਦੇਵੇਗਾ। ਉਹਨੇ ਕਿਹਾ ਕਿ ਇੱਥੇ ਕੋਈ ਨਹੀਂ ਦੇਖਦਾ ਪਿਆ, ਜੇ ਮੈਨੂੰ ਪ੍ਰਸ਼ਾਦਾ ਨਾ ਮਿਲੇ ਤੇ ਮੈਂ ਤੇਰੇ ਬੂਹੇ ਤੇ ਦਮ ਤੋੜ ਦੇਣਾ ਹੈ, ਇੰਨੀ ਭੁੱਖ ਲੱਗੀ ਹੈ, ਫਿਰ ਕਿਸੇ ਦੇ ਜਾਨ ਦਾ ਵੀ ਤੇਰੇ ਸਿਰ ਦੋਸ਼ ਲੱਗੇਗਾ। ਹੁਣ ਵਿਚਾਰੀ ਸੋਚੀਂ ਪੈ ਗਈ।
ਅੰਦਰ ਗਈ, ਦੋ ਪ੍ਰਸ਼ਾਦੇ ਲਿਆ ਕੇ ਸੰਤ ਫਕੀਰ ਦੀ ਤਲੀ 'ਤੇ ਰੱਖ ਦਿੱਤੇ। ਸੰਤ ਫਕੀਰ ਪ੍ਰਸ਼ਾਦੇ ਲੈ ਕੇ ਉੱਥੋਂ ਚਲੇ ਗਏ। ਕਹਿੰਦੇ ਕੋਈ ਰਾਹੀ ਪਾਂਧੀ ਲੰਘਦਾ ਪਿਆ ਸੀ, ਉਹਨੇ ਉਸ ਬੀਬੀ ਨੂੰ ਪ੍ਰਸ਼ਾਦੇ ਦਿੰਦੇ ਦੇਖ ਲਿਆ। ਉਹਨੇ ਘਰ ਜਾ ਕੇ ਆਪਣੀ ਪਤਨੀ ਨੂੰ ਦੱਸਿਆ ਕਿ ਅੱਜ ਉਸ ਬੀਬੀ ਨੇ ਪ੍ਰਸ਼ਾਦੇ ਇੱਕ ਸੰਤ ਨੂੰ ਦਾਨ ਦਿੱਤੇ ਹਨ। ਹੁਣ ਬੀਬੀ ਨੇ ਜਾ ਕੇ ਗੱਲ ਕੀਤੀ, ਐਵੇਂ ਕਰਦੇ ਕਰਦੇ ਸਾਰੇ ਨਗਰ 'ਚ ਇਹ ਗੱਲ ਫੈਲ ਗਈ। ਹੁਣ ਇਹ ਰਾਜੇ ਤੱਕ ਗੱਲ ਪਹੁੰਚ ਗਈ, ਇਸ ਨਗਰ 'ਚ ਇੱਕ ਬੀਬੀ ਹੈ, ਉਹਨੇ ਪ੍ਰਸ਼ਾਦੇ ਦਾਨ ਕੀਤੇ ਹਨ। ਕਹਿੰਦੇ ਜਦੋਂ ਰਾਜੇ ਨੂੰ ਪਤਾ ਲੱਗਿਆ ਤੇ ਰਾਜੇ ਨੇ ਕਿਹਾ ਕਿ ਜਿਨ੍ਹਾਂ ਹੱਥਾਂ ਦੇ ਨਾਲ ਉਹਨੇ ਦਾਨ ਕੀਤਾ, ਉਹਦੇ ਹੱਥ ਅਲੱਗ ਕਰ ਦਿਓ। ਦੋ ਸੈਨਿਕ ਗਏ, ਬੀਬੀ ਦੇ ਹੱਥ ਅਲੱਗ ਕਰ ਦਿੱਤੇ। ਵਿਚਾਰੀ ਰੋਂਦੀ ਕੁਰਲਾਉਂਦੀ ਰਹੀ। ਕਿਸੇ ਵੈਦ ਦੇ ਕੋਲ ਬੁਲਾ ਕੇ ਪੱਟੀਆਂ ਕਰਵਾ ਲਈਆਂ ਤੇ ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ, ਲਗਭਗ ਇੱਕ ਸਾਲ ਦਾ ਸਮਾਂ ਬੀਤ ਗਿਆ ਤੇ ਉਸ ਸਮੇਂ ਰਾਜੇ ਦੀ ਮਾਂ ਜਿਹੜੀ ਸੀ, ਕਹਿੰਦੇ ਉਹਦੇ ਕੋਲ ਕਈ ਤਰ੍ਹਾਂ ਦੀ ਤਾਕਤ ਕਹਿ ਲਓ ਜਾਂ ਸ਼ਕਤੀਆਂ ਸਨ। ਉਹ ਆਪਣੇ ਕਮਰੇ 'ਚ ਬੈਠੀ ਪਾਣੀ ਦੇ ਵਿੱਚੋਂ ਕਿਤੇ ਵੀ ਕੋਈ ਵੀ ਚੀਜ਼ ਦੇਖਦੀ ਸੀ। ਉਹਦੇ ਕੋਲ ਗਿਆ ਤੇ ਕਿਹਾ, ਮੈਂ ਮਾਂ ਸੰਸਾਰ ਦੀ ਸਭ ਤੋਂ ਸੋਹਣੀ ਜਿਹੜੀ ਬੀਬੀ ਹੈ, ਉਸੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਉਹਦੀ ਮਾਂ ਨੇ ਉਸ ਪਾਣੀ 'ਚ ਦੇਖਿਆ ਤੇ ਕਹਿਣ ਲੱਗੇ, ਪੁੱਤ, ਉਹਦੇ ਨਾਲ ਵਿਆਹ ਕਰਵਾ ਲੈ, ਪਰ ਉਹਦੇ ਹੱਥ ਨਹੀਂ। ਕਹਿੰਦੇ ਕੋਈ ਨਾ, ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਹੁਣ ਬੀਬੀ ਜਿਸ ਰਾਜੇ ਨੇ ਹੱਥ ਅਲੱਗ ਕਰੇ ਸੀ, ਕਹਿੰਦੇ ਰਾਜਾ ਗਿਆ ਤੇ ਉਹਦੇ ਨਾਲ ਵਿਆਹ ਕਰਕੇ ਉਸ ਨੂੰ ਲੈ ਆਇਆ। ਹੁਣ ਬਾਕੀ ਰਾਣੀਆਂ ਇਸ ਗੱਲ ਤੋਂ ਈਰਖਾ ਕਰਨ ਲੱਗੀਆਂ, ਮਨ ਦੇ ਵਿੱਚ ਇਸ ਤੋਂ ਇਸ ਚੀਜ਼ ਦਾ ਬਦਲਾ ਲਵਾਂਗੇ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ। ਰਾਜੇ ਨੂੰ ਕਿਸੇ ਦੂਰ ਦੁਰਾਡੇ ਦੇਸ਼ ਕਿਸੇ ਕੋਈ ਚੀਜ਼ ਦੇ ਲਈ, ਕੰਮ ਦੇ ਲਈ ਕਹਿੰਦੇ ਇੱਕ ਸਾਲ ਲਈ ਜਾਣਾ ਪਿਆ। ਕੰਮ ਪਿੱਛੋਂ ਰਾਜੇ ਦੀ ਰਾਣੀ ਦੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਰਾਣੀਆਂ ਨੇ ਪਹਿਲਾਂ ਕੋਈ ਮੌਕਾ ਮਿਲੇ ਇਸ ਨੂੰ ਨੀਚਾ ਵਿਖਾਇਆ ਜਾਵੇ। ਉਹਨਾਂ ਇੱਕ ਚਿੱਠੀ ਲਿਖ ਕੇ ਰਾਜੇ ਨੂੰ ਭੇਜ ਦਿੱਤੀ, ਤੇਰੀ ਰਾਣੀ ਚੰਗੀ ਨਹੀਂ ਹੈ, ਤੂੰ ਇੰਨਾ ਕੀਤਾ। ਉਹਨੇ ਰਾਜੇ ਨੇ ਜਦੋਂ ਚਿੱਠੀ ਪੜ੍ਹੀ ਤੇ ਉਹਨੇ ਉਸ ਸਮੇਂ ਉਸ ਚਿੱਠੀ ਦਾ ਜਵਾਬ ਲਿਖ ਕੇ ਭੇਜ ਦਿੱਤਾ ਕਿ ਉਹਦੀ ਗਲ ਵਿੱਚ ਚੁੰਨੀ ਪਾਓ ਤੇ ਉਹਦੀ ਜਿਹੜੀ ਔਲਾਦ ਹੈ ਉਹਦੇ ਵਿੱਚ ਰੱਖ ਦਿਓ ਤੇ ਉਹਨੂੰ ਦੇਸ਼ ਤੋਂ ਕੱਢ ਦਿਓ। ਚਿੱਠੀ ਆਈ ਤੇ ਰਾਣੀਆਂ ਨੇ ਉਸ ਚੁੰਨੀ ਗਲ ਦੇ ਵਿੱਚ ਪਾਈ ਤੇ ਉਹਦੇ ਪੁੱਤਰ ਨੂੰ ਚੁੰਨੀ ਦੇ ਵਿੱਚ ਲਟਕਾ ਦਿੱਤਾ, ਜੰਗਲ ਵੱਲ ਤੋਰ ਦਿੱਤਾ। ਉਹ ਵਿਚਾਰੀ ਸਵੇਰ ਦੀ ਤੁਰਦੀ ਪਈ ਸੀ, ਤੁਰ ਤੁਰ ਕੇ ਥੱਕ ਗਈ। ਕਹਿੰਦੇ ਅੱਗੇ ਦਰਿਆ ਆਇਆ, ਉੱਥੋਂ ਪਾਣੀ ਪੀਣ ਲੱਗੀ। ਪਾਣੀ ਪੀਣ ਲੱਗਿਆ ਜਦੋਂ ਹੀ ਨੀਚੇ ਬੈਠੀ ਤਾਂ ਉਹਦੀ ਚੁੰਨੀ ਵਿੱਚੋਂ ਉਹਦਾ ਪੁੱਤਰ ਨਿਕਲ ਕੇ ਦਰਿਆ ਦੇ ਵਿੱਚ ਰੁੜ ਗਿਆ। ਹੁਣ ਹੱਥ ਨਹੀਂ ਸਨ, ਬੜੀਆਂ ਕੋਸ਼ਿਸ਼ਾਂ ਕਰਦੀ ਰਹੀ ਪਰ ਕੁਝ ਨਹੀਂ ਹੋਇਆ। ਉਹ ਉੱਚੀ ਉੱਚੀ ਰੋਣ ਲੱਗੀ। ਕੁਝ ਸਮਾਂ ਰੋਣ ਤੋਂ ਬਾਅਦ ਇੱਕਦਮ ਕੋਈ ਆਇਆ ਤੇ ਉਹਦੇ ਮੋਢੇ 'ਤੇ ਹੱਥ ਰੱਖਦਾ ਹੈ, ਕਹਿੰਦਾ ਹੈ, ਕੀ ਹੋਇਆ ਬੀਬੀ? ਉਹ ਕਹਿੰਦੀ ਕਿ ਮੇਰਾ ਇੱਕ ਪੁੱਤਰ ਸੀ, ਮੇਰੇ ਹੱਥ ਨਹੀਂ ਹਨ, ਮੈਨੂੰ ਪਿਆਸ ਲੱਗੀ ਸੀ, ਪਾਣੀ ਪੀਣ ਲੱਗੀ, ਜਿਵੇਂ ਹੀ ਥੱਲੇ ਝੁਕੀ ਮੇਰਾ ਪੁੱਤਰ ਰੁੜ ਗਿਆ। ਉਹਨਾਂ ਨੇ ਪਾਣੀ ਦੇ ਵਿੱਚ ਹੱਥ ਮਾਰਿਆ ਤੇ ਉਹਦਾ ਪੁੱਤਰ ਬਾਹਰ ਕੱਢ ਦਿੱਤਾ। ਕਹਿੰਦੇ, ਇਹ ਤੇਰਾ ਪੁੱਤਰ ਹੈ? ਉਹਨੇ ਕਿਹਾ, ਹਾਂਜੀ, ਇਹੀ ਮੇਰਾ ਪੁੱਤਰ ਹੈ। ਹੁਣ ਦੋ ਜਾਣੇ ਸੀ, ਜਿਹੜਾ ਦੂਜੇ ਪਾਸੇ ਖੜ੍ਹਾ ਸੀ ਉਹਨੇ ਉਹਦੇ ਬਾਹਾਂ ਦੇ ਉੱਤੇ ਹੱਥ ਰੱਖਿਆ ਤੇ ਉਹਦੀ ਦੋਵੇਂ ਬਾਹਾਂ ਜਿਹੜੀਆਂ ਸੀ ਉਹ ਠੀਕ ਹੋ ਗਈਆਂ।
ਹੁਣ ਉਹ ਖੁਸ਼ੀ-ਖੁਸ਼ੀ ਸਭ ਕੁਝ ਭੁੱਲ ਗਈ ਸੀ। ਕਹਿੰਦੇ ਕਿ ਦੋਵੇਂ ਬਾਹਾਂ ਠੀਕ ਹੋ ਗਈਆਂ, ਮੇਰਾ ਪੁੱਤਰ ਵੀ ਮੇਰੇ ਕੋਲ ਹੈ। ਕਹਿੰਦੇ ਕਿ ਉਹ ਆਪਣੀ ਖੁਸ਼ੀ ਵਿੱਚ ਖੁਸ਼ ਸੀ। ਇੰਨੇ ਨੂੰ ਦੋਵਾਂ ਜਾਣਿਆਂ ਨੇ ਉਹਨੂੰ ਆਵਾਜ਼ ਲਗਾ ਕੇ ਕਿਹਾ, ਤੂੰ ਜਾਣਨਾ ਨਹੀਂ ਚਾਹੇਂਗੀ ਅਸੀਂ ਦੋਵੇਂ ਕੌਣ ਹਾਂ, ਜਿਹਨੇ ਤੇਰਾ ਪੁੱਤਰ ਵੀ ਤੈਨੂੰ ਵਾਪਸ ਕਰ ਦਿੱਤਾ, ਤੇਰੀਆਂ ਬਾਹਾਂ ਵੀ ਤੈਨੂੰ ਵਾਪਸ ਕਰ ਦਿੱਤੀਆਂ? ਉਹਨੇ ਕਿਹਾ, ਦੱਸੋ ਤੁਸੀਂ ਭਲੇ ਪੁਰਖ ਕੌਣ ਹੋ ਜਿਹਨੇ ਮੇਰੀ ਮਦਦ ਕੀਤੀ? ਉਹਨਾਂ ਕਿਹਾ ਕਿ ਅਸੀਂ ਉਹ ਦੋ ਰੋਟੀਆਂ ਹਾਂ ਜੋ ਤੂੰ ਸੰਤ ਫਕੀਰ ਨੂੰ ਦਿੱਤੀਆਂ ਸੀ। ਉਹ ਦੋ ਰੋਟੀਆਂ ਨੇ ਤੇਰਾ ਤਮਾਮ ਦੁੱਖ ਦੂਰ ਕਰ ਦਿੱਤਾ, ਜ਼ਿੰਦਗੀ ਦੀਆਂ ਮੁਸ਼ਕਲਾਂ ਦੂਰ ਕਰ ਦਿੱਤੀਆਂ। ਉਸ ਭੁੱਖੇ ਨੂੰ ਜਿਹੜਾ ਤੂੰ ਪ੍ਰਸ਼ਾਦਾ ਛਕਾਇਆ ਸੀ, ਉਹਦੀ ਅਸੀਸ ਬਣ ਕੇ ਅਸੀਂ ਅੱਜ ਆਈਆਂ ਹਾਂ। ਤੂੰ ਥੋੜ੍ਹਾ ਜਿਹਾ ਅੱਗੇ ਜਾਏਂਗੀ ਤਾਂ ਇਸ ਦਰਿਆ ਤੋਂ ਅੱਗੇ ਇੱਕ ਨਗਰ ਹੈ, ਉਹ ਨਗਰ ਦੀ ਤੂੰ ਰਾਣੀ ਬਣ ਕੇ ਰਹਿ ਤੇ ਉੱਥੇ ਹਮੇਸ਼ਾ ਨੇਕੀ ਦਾ ਹੋਕਾ ਦੇਵੀਂ। ਉੱਥੇ ਦੋ ਰੋਟੀਆਂ ਦੀ ਕਹਾਣੀ ਸਭ ਨੂੰ ਸੁਣਾਈਂ, ਫਿਰ ਤੇਰੇ ਲੋਕ ਵੀ ਦਾਨ ਪੁੰਨ ਕਰਨਗੇ, ਜ਼ਿੰਦਗੀ 'ਚ ਜਿਹੜੀ ਖੁਸ਼ੀ-ਖੁਸ਼ੀ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।